ਦੀ ਕਾਸਾ ਬਾਤ ਦੀ ਵੀ ਹੋਵੇ ਗੁਰੂ ਪਿਆਰੇ ਸਾਜ ਸੰਗਤ ਜੀ ਜਿੰਨੀ ਦੇਰ ਦੇਖ ਵਰਤਦੀ ਆਪਾਂ ਗੁਰੂ ਸ਼ਬਦ ਦੀ ਵਿਚਾਰ ਕਰਦੇ ਆਂ ਜੀ ਇੱਕ ਸਾਹਿਬ ਕੀ ਸਮਝਾਉਣਾ ਕਰਦੇ ਆਂ ਨਾ ਸੋਰਠ ਮਹੱਲਾ ਪੰਜਵਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਰਾਗ ਸੋਰਠ ਵਿੱਚ ਪਵਿੱਤਰ ਬਾਣੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਰੰਗ 615 616 ਤੇ ਸੁਭਾਈ ਮਾਨਾ ਜੀ ਪ੍ਰਭ ਕੀ ਸ਼ਰਨ ਸਗਲ ਪੈਲਾਥ ਦੁਖ ਬਿਨ ਸੈ ਸੁਖ ਪਾਇਆ ਦਇਆល ਹੋ ਆਪਾਰ ਬ੍ਰਹਮ ਸੁਆਮੀ ਪੂਰਾ ਸਤਗੁਰ ਧਿਆਇਆ ਸਾਹਿਬ ਬਖਸ਼ਿਸ਼ ਕਰਕੇ ਸਮਝਾਉਣਾ ਕਰਦੇ ਹਨ ਹੇ ਪਾਈ ਪਰਮਾਤਮਾ ਦੀ ਸ਼ਰਨ ਪਿਆ ਮਨੁੱਖ ਦੇ ਸਾਰੇ ਡਰ ਲੈ ਜਾਂਦੇ ਹਨ ਉਸ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ ਉਹ ਸਦਾ ਆਤਮਿਕ ਆਨੰਦ ਮਾਣਦਾ ਹੈ ਉਹ ਮਨੁੱਖਾ ਪਰਮਾਤਮਾ ਦੀ ਸ਼ਰਨ ਪੈਂਦਾ ਹੈ ਜਿਹੜਾ ਮਨੁੱਖ ਪੂਰੇ ਗੁਰੂ ਦਾ ਧਿਆਨ ਧਰਦਾ ਹੈ ਉਸ ਉੱਤੇ ਮਾਲਕ ਪਰਮਾਤਮਾ ਦਇਆਵਾਨ ਹੁੰਦਾ ਹੈ ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ ਕਰ ਕੇ ਕਿਰਪਾ ਪ੍ਰਵ ਦੀਨ ਦਿਆਲਾ ਗੁਣ ਗਾਵ ਰੰਗ ਰਾਤਾ ਰਹਾਉ ਰਹਾਉ ਵਾਲੀ ਪੰਕਤੀ 'ਚ ਸਾਹਿਬ ਸਮਝਾਉਣਾ ਕਰਦੇ ਹਨ ਇਹ ਪ੍ਰਭੂ ਜੀ ਤੂੰ ਮੇਰਾ ਮਾਲਕ ਹੈ ਤੂੰ ਮੈਨੂੰ ਸਾਰੀਆਂ ਦਾਤਾਂ ਦੇਣ ਵਾਲਾ ਹੈ हे ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਭੂ ਮੇਰੇ ਉੱਤੇ ਮਿਹਰ ਕਰ ਮੈਂ ਤੇਰੇ ਪ੍ਰੇਮ ਰੰਗ ਵਿੱਚ ਰੰਗੀਸ ਕੇ ਤੇਰੇ ਗੁਣ ਗਾਉਂਦਾ ਰਹਾ ਸਤ ਗੁਰ ਨਾਮ ਨਿਦਾਂ ਦਿੜਾਇਆ ਚਿੰਤਾ ਸਗਲ ਵਿਨਾਸੀ ਕਰ ਕੇ ਕਿਰਪਾ ਆਪਣੋ ਕਰ ਲੈਨਾ ਮਨ ਵਸ ਆਇਆ ਵਿਨਾਸੀ ਏ ਪਾਈ ਜਿਸ ਮਨੁੱਖ ਦੇ ਹਿਰਦੇ ਵਿੱਚ ਗੁਰੂ ਨੇ ਸਾਰੇ ਸੁੱਖਾਂ ਦਾ ਖਜ਼ਾਨਾ ਪ੍ਰਭੂ ਨਾਮ ਪੱਕਾ ਕਰ ਦਿੱਤਾ ਉਸ ਦੀ ਸਾਰੀ ਚਿੰਤਾ ਦੂਰ ਹੋ ਗਈ ਪਰਮਾਤਮਾ ਮੇਰ ਕਰਕੇ ਉਸ ਨੂੰ ਆਪਣਾ ਬਣਾ ਲੈਂਦਾ ਹੈ ਉਸ ਦੇ ਮਨ ਵਿੱਚ ਨਾਸ ਰਹਿਤ ਪਰਮਾਤਮਾ ਆ ਵਸਦਾ ਹੈ ਤਾਂ ਕੋ ਵਿਗਨਨ ਕੋ ਊ ਲਗਾ ਜੋ ਸਤ ਗੁਰੇ ਆਪਣੇ ਰਾਖੇ ਚਾਰਨ ਕਮਲ ਬਸੇ ਰਦੇ ਅੰਤਰ ਅਮਰਤ ਹਰ ਰਸ ਚੱਖੇ। ਇਹ ਭਾਈ ਆਪਣੇ ਗੁਰੂ ਨੇ ਜਿਸ ਮਨੁੱਖ ਦੀ ਰੱਖਿਆ ਕੀਤੀ ਉਸ ਨੂੰ ਆਤਮਕ ਜੀਵਨ ਦੇ ਰਸਤੇ ਵਿੱਚ ਕੋਈ ਰੁਕਾਵਟ ਨਹੀਂ ਆਉਂਦੀ। ਪਰਮਾਤਮਾ ਦੇ ਕੋਲ ਫੁੱਲਾਂ ਵਰਗੇ ਕੋਮਲ ਚਰਨ ਉਸ ਦੇ ਹਿਰਦੇ ਵਿੱਚ ਆ ਵਸਦੇ ਹਨ। ਉਹ ਮਨੁੱਖ ਆਤਮਕ ਜੀਵਨ ਦੇਣ ਵਾਲਾ ਖਰੀ ਨਾਮ ਰਸ ਸਦਾ ਚੱਖਦਾ ਹੈ। ਕਰ ਸੇਵਾ ਸੇਵਕ ਭਰੇ ਆਪਣੇ ਜਿਨ ਮਨ ਕੀ ਇਛਾ ਪੁਜਾਈ ਨਾਨਕ ਦਾਸ ਤਾਂ ਕੈ ਬਲਿਹਾਰੈ ਜਿਨ ਪੂਰਨ ਪੈਜ ਰਖਾਈ ਸਾਈ ਬਖਸ਼ਿਸ਼ ਕਰਕੇ ਸਮਝਾਉਣਾ ਕਰਦੇ ਹਨ ਏ ਪਾਈ ਜਿਸ ਪਰਮਾਤਮਾ ਨੇ ਹਰ ਵੇਲੇ ਤੇਰੇ ਮਨ ਦੀ ਹਰ ਇੱਕ ਕਾਮਨਾ ਪੂਰੀ ਕੀਤੀ ਹੈ ਸੇਵਕਾ ਵਾਂਗ ਉਸ ਦੀ ਸੇਵਾ ਭਗਤੀ ਕਰਦਾ ਰਹਿ। ਏ ਦਾਸ ਨਾਨਕ ਆਖ ਮੈਂ ਉਸ ਪ੍ਰਭੂ ਤੋਂ ਸਤਿ ਕੇ ਜਾਨਦਾ ਹਾਂ ਜਿਸ ਨੇ ਬਿਗਨਾ ਦੇ ਟੱਕਰੇ ਤੇ ਹਰ ਵੇਲੇ ਪੂਰੇ ਤੌਰ ਤੇ ਇੱਜ਼ਤ ਰੱਖੀ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।